ਕਾਰਨ ਮਤਲਬ ਮੈਨੂੰ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਤੈਨੂੰ ਕਾਹਦੇ 'ਚ ਲੈ ਕੇ ਚੱਲੇ ਆ। ਤੇ ਮੈਂ ਜਦੋਂ ਨੰਗਲ ਡੈਮ ਚੌਂਕੀ 'ਚ ਲਿਆ ਜੀ ਮੈਨੂੰ ਉੱਥੇ। ਚੌਂਕੀ 'ਚ ਲਿਆ ਕੇ ਮੈਨੂੰ ਬਹਾ ਤਾ, ਹੱਥਕੜੀ ਮੇਰੇ ਲਾ ਲਈ। ਤੇ ਐਂ ਉੱਥੇ ਬੈੱਡ ਜਿਹਾ ਪੈ ਉਹਦੇ ਨਾਲ ਲਾ ਕੇ ਮੇਰੇ ਕੋਲੇ ਦੋ ਪੁਲਿਸ ਮੁਲਾਜ਼ਮ ਬਹਾ ਤੇ ਜੀ। ਮੈਂ ਕਿਹਾ ਜੀ ਮੇਰੀ ਤੁਸੀਂ ਇੱਕ ਵਾਰੀ ਗੱਲ ਕਰਵਾ ਦਿਓ ਮੇਰੇ ਪਰਿਵਾਰ ਨਾਲ। ਮੈਂ ਦੱਸ ਤਾਂ ਦੇਵਾਂ ਉਹਨਾਂ ਨੂੰ ਵੀ ਕੀ ਕਾਰਨ ਆ। ਨਹੀਂ, ਕਹਿੰਦੇ ਤੁਸੀਂ ਚਲੋ ਗੱਲ ਕਰ ਲਓ। ਮੈਂ ਜੀ ਸਿੰਘਣੀ ਮੇਰੀ ਥੋੜ੍ਹੀ ਢਿੱਲੀ ਰਹਿੰਦੀ, ਧੜਕਣ ਵੱਧਦੀ ਉਹਦੇ ਦਿਲ ਦੀ। ਮੈਨੂੰ ਆਪ ਦਾ ਡਰ, ਮੈਂ ਕਿਹਾ ਜੇ ਘਰੇ ਪਤਾ ਲੱਗ ਗਿਆ ਕੋਈ ਹੋਰ ਨਾ ਉਹ ਭਾਣਾ ਵਾਪਰ ਜੇ ਨਾ।
ਸੂਰਜ ਮੁਨੀ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਕੋਈ ਘਟਨਾ ਉਦਾਂ ਦੀ ਵਾਪਰਦੀ ਹੈ ਜਿਹੜੀ ਸਿੱਖ ਪੰਥ ਦੇ ਨਾਲ ਰਿਲੇਟਡ ਹੋਵੇ, ਉਹ ਤੁਸੀਂ ਕਤਲ ਕੀਤਾ, ਉਹਦੀ ਤੁਸੀਂ ਜ਼ਿੰਮੇਵਾਰੀ ਲਈ, ਉਹਨੇ ਗਲਤ ਕੀਤਾ, ਤੁਸੀਂ ਸੋਧਾ ਲਾਇਆ। ਕੀ ਉਸ ਤੋਂ ਬਾਅਦ ਵੀ ਪੁਲਿਸ ਤੰਗ ਕਰਦੀ ਹੈ ਤੁਹਾਡੇ ਇਲਾਕੇ 'ਚ ਕੋਈ ਘਟਨਾ ਹੋਵੇ, ਤੁਹਾਨੂੰ ਬਿਨਾਂ ਗੱਲ ਤੋਂ ਖਿੱਚਦੇ ਹੋਣ?
ਐਂ ਬਈ ਪੁਲਿਸ ਤਾਂ ਤੰਗ ਕਰਦੀ ਰਹਿੰਦੀ ਆ। ਇਹ ਕੋਈ ਆ ਮੇਰੇ ਨਾਲ ਹੁਣੀ ਵਾਪਰ ਕੇ ਹਟੀ ਆ ਘਟਨਾ, ਹਜੇ ਇੱਕ ਆਪਾਂ 15 ਅਗਸਤ ਲੰਘਿਆ ਹੁਣ, ਆਹੀ 25 ਚ। ਮੈਂ ਅਖੰਡ ਪਾਠ ਸਾਹਿਬ ਤੇ ਗਿਆ ਹੋਇਆ ਸੀ ਨੰਗਲ ਡੈਮ। ਉੱਥੇ ਨਾਨਕਸਰ ਦਾ ਗੁਰਦੁਆਰਾ ਹੈ ਜੀ ਨੰਗਲ ਡੈਮ, ਬਾਬਾ ਮੀਆਂ ਸਿੰਘ ਦੀ ਠਾਠ ਆ। ਤੇ ਮੈਂ ਉੱਥੇ 3 ਤਰੀਕ ਨੂੰ ਜਾਂਦਾ ਜੀ, 3 ਅਗਸਤ ਨੂੰ। ਤੇ ਮੇਰੇ ਕੋਈ ਯਾਦ ਚੇਤੇ ਨਹੀਂ ਵੀ ਮੇਰੇ ਨਾਲ ਹੋਣਾ ਕੀ ਆ। 15 ਦੀ ਰਾਤ ਨੂੰ ਸ਼ਾਮ ਨੂੰ ਅਚਨਚੇਤ ਚਾਰ ਗੱਡੀਆਂ ਪੁਲਿਸ ਦੀਆਂ ਜਾਂਦੀਆਂ ਜੀ ਉੱਥੇ।
ਅੱਛਾ।
ਚਾਰ ਗੱਡੀਆਂ ਜਦੋਂ ਪੁਲਿਸ ਦੀਆਂ ਪਹੁੰਚੀਆਂ, ਮੇਰੀ ਉਹਨਾਂ ਕੋਲ ਇੱਕ ਫੇਸਬੁੱਕ ਦੀ ਪ੍ਰੋਫਾਈਲ ਫੋਟੋ ਸੀ, ਪੱਗ ਬੰਨ੍ਹੀ ਟੂਟੀ ਵਾਲੀ। ਉਹ ਦਿਖਾਈ ਜਾਣ ਉੱਥੇ ਜੀ ਵੀ ਯਾਰ ਆਹ ਸਿੰਘ ਨੂੰ ਤੁਸੀਂ ਜਾਣਦੇ ਹੋ? ਹੁਣ ਆਪਾਂ ਪੁਲਿਸ ਦੇਖ ਕੇ ਹੋਈ ਜਾਂਦੇ ਵੀ ਕੀ ਗੱਲ ਆ, ਕੀ ਹੋ ਗਿਆ, ਆਟੋਮੈਟਿਕ ਹੈ ਨਾ, ਆਮ ਹੀ ਇਕੱਠ ਹੋ ਜਾਂਦਾ ਪੁਲਿਸ ਨੂੰ ਦੇਖ ਕੇ, ਉਹ ਵੀ ਚਾਰ ਪੰਜ ਗੱਡੀਆਂ ਆਉਣਗੀਆਂ। ਤੇ ਉਹ ਬਾਬਿਆਂ ਨੇ ਮੈਨੂੰ ਬੁਲਾਇਆ ਜੀ, ਮੈਨੂੰ ਕਹਿੰਦਾ ਯਾਰ ਆਹ ਸਿੰਘ, ਮੈਂ ਕਿਹਾ ਇਹ ਤਾਂ ਮੇਰੀ ਫੋਟੋ ਆ। ਤੇ ਮੈਂ ਕਿਹਾ ਜੀ ਕਿਵੇਂ? ਕਹਿੰਦੇ ਵੀ ਤੈਨੂੰ ਜਾਣਾ ਪਊ। ਮੈਂ ਵੀ ਹੈਰਾਨ, ਮੈਂ ਕਿਹਾ ਯਾਰ ਇਹੋ ਜਿਹਾ ਮੈਂ ਕੀ ਕਰਤਾ ਵੀ ਉਹਦੀਆਂ ਚਾਰ ਗੱਡੀਆਂ ਫੜਨ ਆ ਗਈਆਂ। ਮੈਂ ਕਿਹਾ ਜੀ ਪੁਲਿਸ ਕਿੱਥੋਂ? ਕਹਿੰਦਾ ਨੰਗਲ ਡੈਮ ਤੋਂ। ਮੈਂ ਕਿਹਾ ਜੀ ਇੱਥੇ ਤਾਂ ਮੈਂ 3 ਤਰੀਕ ਨੂੰ ਆਇਆ, ਗੁਰਦੁਆਰੇ ਤੋਂ ਮੈਂ ਬਾਹਰ ਨਹੀਂ ਗਿਆ। ਕਹਿੰਦੇ ਇੱਕ ਬਾਬੇ ਨੂੰ ਪੁੱਛ ਲਓ, ਹੋਰ ਪੁੱਛ ਲਓ, ਸਾਰੇ ਸੇਵਾਦਾਰਾਂ ਨੂੰ ਪੁੱਛ ਲਓ। ਨਹੀਂ ਨਹੀਂ, ਕਹਿੰਦੇ ਵੀ ਤੁਹਾਨੂੰ ਸਾਡੇ ਨਾਲ ਜਾਣਾ ਪਊ। ਪੁਲਿਸ ਮੂਹਰੇ ਫਿਰ ਜ਼ੋਰ ਵੀ ਨਹੀਂ ਚੱਲਦਾ ਜੀ। ਚਲੋ ਮੈਂ ਕੋਈ ਵਿੱਚ ਚੰਗੇ ਹੁੰਦੇ ਆ। ਹੁਣ ਕੋਈ ਹੌਲਦਾਰ ਸੀ, ਫੌਜੀ ਸੀ ਜੀ ਉਹ। ਉਹ ਕਹਿੰਦਾ ਬਾਬਾ ਆਪਦਾ ਕੱਪੜਾ ਲੀੜਾ ਸਾਰਾ ਪੈਕ ਕਰ ਲਾ, ਵੀ ਇਹ ਤਾਂ ਹੈ ਨਹੀਂ, ਤੈਨੂੰ ਹੁਣ ਛੱਡ ਦਾਂਗੇ ਜਾ ਕੇ ਅਸੀਂ, ਹਨਾ। ਤੇ ਮੈਂ ਕਿਹਾ ਚਲੋ ਠੀਕ ਆ, ਮੈਂ ਕਿਹਾ ਕੱਪੜੇ ਲੀੜੇ ਮੈਂ ਜਿਹੜੇ ਹੈਗੇ ਸੀ ਆਪਦੇ ਕਿੱਟ 'ਚ ਪਾਏ, ਮੈਂ ਕਿਹਾ ਚਲੋ ਕਿੱਥੋਂ ਲੈ ਕੇ ਚੱਲਦੇ ਆ। ਉੱਥੋਂ ਮੈਨੂੰ ਉਹ ਕਾਰਨ ਮਤਲਬ ਮੈਨੂੰ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਤੈਨੂੰ ਕਾਹਦੇ 'ਚ ਲੈ ਕੇ ਚੱਲੇ ਆ। ਤੇ ਮੈਂ ਜਦੋਂ ਨੰਗਲ ਡੈਮ ਚੌਂਕੀ 'ਚ ਲਿਆ ਜੀ ਮੈਨੂੰ ਉੱਥੇ। ਚੌਂਕੀ 'ਚ ਲਿਆ ਕੇ ਮੈਨੂੰ ਬਹਾ ਤਾ, ਹੱਥਕੜੀ ਮੇਰੇ ਲਾ ਲਈ। ਤੇ ਐਂ ਉੱਥੇ ਬੈੱਡ ਜਿਹਾ ਪੈ ਉਹਦੇ ਨਾਲ ਲਾ ਕੇ ਮੇਰੇ ਕੋਲੇ ਦੋ ਪੁਲਿਸ ਮੁਲਾਜ਼ਮ ਬਹਾ ਤੇ ਜੀ। ਮੈਂ ਉਹਨਾਂ ਨੂੰ ਫਿਰ ਪੁੱਛੀ ਜਾਵਾਂ, ਮੈਂ ਕਿਹਾ ਯਾਰ ਮੈਨੂੰ ਕਾਰਨ ਤਾਂ ਦੱਸ ਦਿਓ, ਮੈਨੂੰ ਕਾਹਦੇ 'ਚ ਫੜਿਆ, ਕਾਹਦੇ 'ਚ ਅਰੈਸਟ ਕੀਤਾ, ਕੋਈ ਕਸੂਰ ਤਾਂ ਦੱਸੋ ਮੇਰੇ। ਕਹਿੰਦੇ ਜੀ ਇਹ ਤਾਂ ਦੱਸ ਨਹੀਂ ਸਕਦੇ। ਯਾਰ ਬੜਾ ਵੀ ਦੱਸ ਨਹੀਂ ਸਕਦੇ ਕਾਰਨ ਕੀ। 8:30, 9 ਦਾ ਟਾਈਮ ਹੋ ਗਿਆ ਜੀ। ਤੇ ਮੇਰੀ ਸਿੰਘਣੀ ਦਾ ਘਰੋਂ ਫੋਨ ਆਈ ਜਾਵੇ ਮੇਰੇ ਫੋਨ 'ਤੇ, ਫੋਨ ਪੁਲਿਸ ਨੇ ਫੜ ਲਿਆ ਉਹਨੇ ਜੀ। ਮੈਂ ਕਿਹਾ ਜੀ ਮੇਰੀ ਤੁਸੀਂ ਇੱਕ ਵਾਰੀ ਗੱਲ ਕਰਵਾ ਦਿਓ ਮੇਰੇ ਪਰਿਵਾਰ ਨਾਲ, ਮੈਂ ਦੱਸਤਾ ਦੇਵਾਂ ਉਹਨਾਂ ਨੂੰ ਵੀ ਕੀ ਕਾਰਨ ਆ। ਨਹੀਂ, ਕਹਿੰਦਾ ਤੁਸੀਂ ਉਹ ਗੱਲ ਕਰ ਲਓ। ਮੈਂ ਜੀ ਸਿੰਘਣੀ ਮੇਰੀ ਥੋੜ੍ਹੀ ਢਿੱਲੀ ਰਹਿੰਦੀ, ਧੜਕਣ ਵੱਧਦੀ ਉਹਦੇ ਦਿਲ ਦੀ, ਮੈਨੂੰ ਆਪ ਦਾ ਡਰ, ਮੈਂ ਹਜੇ ਘਰੇ ਪਤਾ ਲੱਗ ਗਿਆ ਕੋਈ ਹੋਰ ਨਾ ਉਹ ਭਾਣਾ ਵਾਪਰ ਜੇ ਨਾ। ਮੈਂ ਮੇਰੀ ਸਿੰਘਣੀ ਨੂੰ ਕਿਹਾ ਵੀ ਮੈਂ ਬਾਜ਼ਾਰ 'ਚ ਹੀ ਆਇਆ ਮੈਂ ਇੱਧਰ ਥੋੜ੍ਹਾ, ਮੈਂ ਕਿਹਾ ਮੈਂ ਤੈਨੂੰ ਰੁਕ ਕੇ ਕਾਲ ਕਰਦਾ। ਉਦੋਂ ਮੇਰੇ ਭਰਾ ਲਖਵੀਰ ਸਿੰਘ ਵਰਗੇ ਜੀ, ਜਦੋਂ ਮੈਨੂੰ ਉੱਥੋਂ ਪੁਲਿਸ ਨੇ ਲਿਆ, ਮੈਂ ਉਹਨੂੰ ਦੱਸ ਪਾਈ, ਮੈਂ ਕਿਹਾ ਵੀ ਆਹ ਨੰਬਰ ਤੇ ਘਰੇ ਸਾਡੇ ਫੋਨ ਕਰ ਦਿਓ। ਉੱਥੇ ਦੇਖੋ ਜੀ ਤੁਸੀਂ, ਇਹ ਸਾਡੇ ਬੰਦੇ ਰਾਤ ਨੂੰ 10-11 ਵਜੇ ਨੰਗਲ ਡੈਮ ਜਾਣ ਨੂੰ ਤਿਆਰ। ਉੱਥੋਂ ਸਾਡੇ ਰੂੜੇ ਕੇ ਕਲਾਂ ਦੀ ਬਰਨਾਲੇ ਦੀ SHO, ਜਿਹੜਾ ਮੇਰਾ ਸਟੇਸ਼ਨ ਰੂੜੇ ਕੇ ਕਲਾਂ ਥਾਣਾ, ਮੈਡਮ ਰੇਨੂ ਪਰੋਚਾ ਪਹੁੰਚਦੀ ਆ ਰਾਤ ਨੂੰ 1 ਵਜੇ ਜੀ।
ਉੱਥੇ?
ਨੰਗਲ ਡੈਮ।
ਅੱਛਾ।
ਮੈਂ ਵੀ ਦੱਸੋ ਵੀ, ਮੈਂ ਇੰਨਾ ਮੈਨੂੰ ਹੈਰਾਨ ਕਰੀ ਜਾਂਦੇ ਤੁਸੀਂ, ਤੁਸੀਂ ਆਏ ਹੋ ਰਾਤ ਨੂੰ, ਇਹੋ ਜਿਹਾ ਕੀ ਹੋ ਗਿਆ? ਮੈਂ ਕੋਈ ਦੱਸਾਂਗੇ ਵੀ ਤੂੰ ਨਾਲ ਚੱਲ। ਚਲੋ ਮੈਨੂੰ ਜਿਉਂ ਗੱਡੀ ਭਜਾਈ ਜੀ, ਉਹਨਾਂ ਨੇ ਉੱਥੋਂ ਨਾਲ ਬਹਾ ਕੇ ਮੈਨੂੰ 120 ਤੋਂ ਦੱਬੀ ਤੁਰਿਆ ਜੀ। ਤੇ ਮੈਂ ਪਾਣੀ ਵੀ ਮੰਗਿਆ, ਮੈਂ ਕਿਹਾ ਜੀ ਮੈਨੂੰ ਪਾਣੀ ਦੇ ਦਿਓ ਜਾਂ ਹੋਰ ਵੀਰ ਨੂੰ, ਉਹ ਕਹਿੰਦੇ ਗੱਡੀ 'ਚ ਦੇਖ ਲੈ, ਜੇ ਪਿਆ ਤਾਂ ਪੀ ਲਾ। ਗੱਡੀ ਮਤਲਬ ਰੋਕੀ ਨਹੀਂ ਉਹਨਾਂ ਨੇ ਜੀ।
ਕਿੰਨੇ ਕੁ ਜਾਣੇ ਸੀ ਮੁਲਾਜ਼ਮ?
ਮੈਂ ਪੰਜ ਜਾਣੇ ਸੀ, ਛੇ ਜਾਣੇ।
SHO ਦੇ ਨਾਲ?
SHO ਦੇ ਨਾਲ। ਸਾਰਿਆਂ ਕੋਲੇ ਗੰਨਾਂ ਜੀ। ਤੇ ਮੈਂ ਚਲ ਆਪਦਾ ਚੌਪਈ ਸਾਹਿਬ ਦੇ ਪਾਠ ਕਰਨ ਲੱਗ ਗਿਆ ਜੀ, ਮਹਾਰਾਜ ਦੀ ਧਰਤੀ ਦਸਵੇਂ ਪਾਤਸ਼ਾਹ ਭਬੌਰ ਸਾਹਿਬ ਉੱਤੇ ਜੀ। ਤੇ ਫਤਿਹਗੜ੍ਹ ਸਾਹਿਬ ਵੀ ਆਪਾਂ ਨਮਸਕਾਰ ਕੀਤੀ, ਮਹਾਰਾਜ ਨੂੰ ਯਾਦ ਕੀਤਾ ਜੀ। ਤੇ ਇੱਥੇ ਮਸਤੂਆਣਾ ਸਾਹਿਬ ਕੋਲੇ ਆ ਕੇ ਨਾ ਜੀ ਨਾਲ ਹੀ, ਤੇ ਗੱਡੀ ਸੀ ਜਿਹੜੀ ਨਵੀਂ ਸਕਾਰਪੀਓ ਪੁਲਿਸ ਦੀ, ਉਹ ਡਿਵਾਈਡਰ ਤੇ ਚੜ੍ਹ ਗਈ।
ਅੱਛਾ, ਜਿਹੜੀ 'ਚ ਤੁਸੀਂ ਸੀ?
ਜਿਹੜੀ 'ਚ ਅਸੀਂ ਸੀ। ਮਤਲਬ ਐ ਸਮਝੋ ਵੀ ਮਹਾਰਾਜ ਨੇ ਬਚਾਇਆ। ਗੱਡੀ ਦਾ ਨੁਕਸਾਨ ਕਾਫੀ ਹੋ ਗਿਆ। ਤੇ ਫਿਰ ਸੱਟਾਂ ਫੇਟਾਂ ਤੋਂ ਬਚਤ ਰਹਿ ਗਈ। ਉੱਥੇ ਲੋਕ ਇਕੱਠੇ ਹੋਣ ਲੱਗ ਗਏ ਜੀ, ਉਹਨਾਂ ਨੂੰ ਮੇਰੇ ਹੀ ਸੀ, ਇਹਨੂੰ ਦੂਜੀ ਗੱਡੀ 'ਚ ਪਾਓ, ਦੂਜੀ ਗੱਡੀ 'ਚ ਪਾਓ, ਪਤਾ ਨਾ ਲੱਗ ਜੇ, ਪਤਾ ਨਾ ਲੱਗ ਜੇ, ਐ ਨਾ ਹੋ ਜੇ। ਤੇ ਉਦੋਂ ਚੱਲ ਫਿਰ ਜਿਹੜਾ ਥਾਣੇ ਦਾ ਮੁਨਸ਼ੀ ਸੀ ਜੀ, ਇਹ ਪਹੁੰਚਦਾ, ਸਾਨੂੰ ਹੋਰ ਗੱਡੀ 'ਚ ਲੈ ਕੇ ਲਿਆ ਕੇ ਫੇਰ ਮੈਨੂੰ ਰੂੜੇ ਕੀ ਹੱਥਕੜੀ ਲਾ ਕੇ ਫੇਰ ਬਹਾ ਦਿੰਦੇ। ਕਾਰਨ ਫੇਰ ਨਹੀਂ ਦੱਸਦੇ ਸੀ।
ਰਾਤ ਦਾ ਤੁਹਾਨੂੰ ਇਸੇ ਤਰੀਕੇ ਨਾਲ ਲਈ ਫਿਰਦੇ ਆ।
ਜਿਵੇਂ ਕੋਈ ਵੱਡਾ ਅਪਰਾਧੀ ਹੋਵਾਂ, ਅਪਰਾਧ ਕੀਤਾ ਹੋਵੇ ਜੀ, ਹਨਾ। ਅਪਰਾਧੀ ਤਾਂ ਬਣਾਈ ਦਿੱਤਾ, ਜੋ ਹੱਥਕੜੀ ਲਾ ਲਈ, ਅਪਰਾਧੀ ਤਾਂ ਬਣ ਗਿਆ ਮੈਂ। ਤੇ ਮੈਂ ਫੇਰ ਮੈਡਮ ਨੂੰ ਕਿਹਾ ਜੀ ਮੈਨੂੰ ਕੋਈ ਕਾਰਨ ਤਾਂ ਦੱਸ ਦਿਓ, ਮੈਂ ਘਰੋਂ ਪਰਿਵਾਰ ਨੂੰ ਸੱਦ ਲਾਂ ਤੇ ਸਾਡੇ ਪਿੰਡ ਦੀ ਪੰਚਾਇਤ ਆ ਜੂ। ਨਹੀਂ ਗੁਰਸੇਵਕ ਤੂੰ ਬਹਿ ਜਾ, ਤੈਨੂੰ ਕਾਰਨ ਨਹੀਂ ਹਜੇ ਕੋਈ ਦੱਸ ਸਕਦੇ ਅਸੀਂ। ਮੈਂ ਪੂਰਾ ਜੀ ਮੇਰੇ ਮਨ 'ਚ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਗੱਲ ਕੀ ਹੋ ਰਹੀ ਆ, ਕੀ ਨਾ ਕੀ ਦਾ ਕੀ ਕਰਨਗੇ ਯਾਰ, ਹਨਾ। ਚਲੋ ਸਾਡੇ ਪੰਚਾਇਤ ਵਾਲੇ ਆਏ ਜੀ, ਮੇਰੇ ਭਰਾ ਵਰਗੇ ਲਖਵੀਰ ਸਿੰਘ ਵਰਗੇ, ਤੇ ਬਾਈ ਗੋਲਡੀ ਰਤੋਕੇ ਵਾਲਾ, ਤੇ ਬਾਈ ਜੰਡ ਵਰਗੇ ਇੱਥੋਂ ਸਾਰੇ ਗਏ ਜੀ। ਤੇ ਇਹਨਾਂ ਨੂੰ ਵੀ ਮਤਲਬ ਮੇਰੇ ਨਾਲ ਮਿਲਣ ਨਹੀਂ ਦਿੱਤਾ। ਮੈਨੂੰ ਗੁਪਤ ਬਹਾਤਾ ਲੰਗਰ ਦੇ ਵਿੱਚ ਉੱਥੇ, ਉੱਧਰ ਕਿਸੇ ਨੂੰ ਜਾਣ ਨਾ ਦੇਣ, ਮੈਨੂੰ ਦਿਸ ਲਿਆ ਕਰਨ ਵੀ ਉਹ ਆ ਗਏ ਸਾਰੇ। ਮੈਂ ਫੇਰ ਮੈਂ ਕਿਹਾ ਜੀ ਤੁਸੀਂ ਮੈਨੂੰ ਦੱਸ ਤਾਂ ਦਿਓ ਲਿਆਂਦਾ ਕਾਹਦੇ 'ਚ ਆ?
ਜਿਹੜੇ ਰਾਤ ਦੇ ਮੁਲਾਜ਼ਮ ਲੈ ਕੇ ਆਏ ਸੀ, ਸਭ ਆਪੋ ਆਪਣੇ ਘਰੇ ਵਗ ਗਏ, ਸੌਂ ਗਏ ਜਾ ਕੇ ਜੀ। ਮੈਂ ਹੱਥ ਕੜੀ ਲੱਗਿਆ ਉੱਥੇ ਬੈਠਾ ਸਾਰਾ ਦਿਨ। ਤੇ ਮੇਰਾ ਮੋਬਾਈਲ ਫਰੋਲੀ ਗਏ, ਨੰਬਰ ਨੰਬਰ ਲਿਖੀ ਗਏ, ਤੇਰੀਆਂ ਮਾਸੀਆਂ ਕਿੰਨੀਆਂ, ਨਾਨਕੇ, ਭੈਣਾਂ ਕਿੱਥੇ ਬਈਆਂ, ਜਿਵੇਂ ਪੁਲਿਸ ਦਾ ਹੁੰਦਾ ਵਤੀਰਾ ਜੀ ਇਹ। ਮੈਂ ਕਿਹਾ ਜੀ, ਮੈਨੂੰ ਕਿਹਾ ਕਰ ਵੀ ਤੂੰ ਸਾਨੂੰ ਦੱਸ ਦੇ ਕੁਛ। ਮੈਂ ਕਿਹਾ ਜੀ, ਤੁਹਾਨੂੰ ਦੱਸਾਂ ਕੀ ਮੈਂ?
ਹਾਂ, ਪੁੱਛੋ ਕੁਛ, ਪੁੱਛੋ
ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਮੈਨੂੰ ਪੁੱਛਣਾ ਕੀ ਚਾਹੁੰਦੇ ਹੋ? ਫੇਰ ਸ਼ਾਮ ਦਾ ਟਾਈਮ ਹੋ ਗਿਆ ਜੀ, 5-6 ਵਜੇ ਦਾ। ਪਿਛਲੇ ਪਾਸੇ ਦੀ, ਮਤਲਬ ਕੈਮਰਿਆਂ ਸਾਹਮਣੇ ਨਹੀਂ ਪੁਲਿਸ ਲੈ ਕੇ ਜਾਂਦੀ ਸੀ। ਪਿਛਲੇ ਪਾਸੇ ਦੀ ਕੱਢਿਆ ਮੈਨੂੰ ਫੇਰ SHO ਆਪ ਦੋ ਜਣੇ ਨਾਲ। ਮੈਨੂੰ ਕਹਿੰਦਾ ਵੀ CI ਲਿਜਾਣਾ ਪਊਗਾ ਹੰਡਿਆਏ। ਮੈਨੂੰ ਕਹਿੰਦੇ ਜੀ, ਮੈਡਮ ਕਹਿੰਦੀ। ਮੈਂ ਕਿਹਾ ਜੀ, ਤੁਸੀਂ ਮੈਨੂੰ ਕੋਈ ਪੁੱਛਿਆ ਨਹੀਂ, ਮੈਨੂੰ CI ਕਾਹਦੇ ਵਾਸਤੇ ਲੈ ਕੇ ਜਾਂਦੇ ਹੋ?
ਨਾ ਕੋਈ FIR ਮੇਰੇ ਤੇ ਦਰਜ ਹੈ।
ਨਾ ਕੋਈ ਪਰਚਾ ਦਰਜ ਆ, ਨਾ ਕੋਈ ਮੈਨੂੰ ਪੁੱਛਦੇ ਹੋ ਤੁਸੀਂ। ਅਸੀਂ ਕਿਸੇ ਨੂੰ ਦੱਸ ਦੇ, ਦੱਸ ਦੇ। ਚੱਲ ਮੈਨੂੰ CI ਦੀ ਵੀ ਪਿਛਲੇ ਪਾਸੇ ਦੀ, ਉੱਧਰ ਚੌਂਕੀ ਕਨੇ ਦੀ, ਉੱਧਰ ਦੀ ਬਾਹਰ ਮੈਂ ਇਹ ਵੀ ਸਮਝ ਗਿਆ, ਮੈਂ ਕਿਹਾ ਕੋਈ ਗੱਲ ਦਾ ਪਰਚੇ ਪੁਰਚੇ ਵਾਲੀ ਗੱਲ ਤਾਂ ਕੋਈ ਹੈ ਹੀ ਨਹੀਂ। ਤੇ CI 'ਚ ਜੀ ਮੇਰੇ ਨਾਲ ਮਤਲਬ ਵਧੀਆ ਰੱਖਿਆ ਉਹਨਾਂ ਨੇ ਵਿਵਹਾਰ, ਕੋਈ ਮਾੜਾ ਨਹੀਂ ਕੀਤਾ। ਜਿਹੜਾ ਸਾਡੇ ਇੰਚਾਰਜ ਆ CI ਦਾ ਬਲਜੀਤ ਸਿੰਘ, ਉਹਨੇ ਇਹੀ ਗੱਲ ਕਹੀ, ਕਹਿੰਦਾ ਮੈਡਮ ਜਥੇਦਾਰ ਨੂੰ ਕਿੱਧਰ ਲਈ ਫਿਰਦੇ ਹੋ? ਤੇ ਉਦੋਂ ਬਾਅਦ ਉਹ ਵੀ ਮੇਰੇ ਨਾਂ ਨੂੰ ਲਿਖਣ ਲੱਗ ਗਏ ਜੀ ਸਾਰੇ। ਇੰਚਾਰਜ ਕਹਿੰਦਾ ਵੀ ਥਾਣੇਦਾਰ ਨੂੰ ਕਹਿੰਦਾ ਛੱਡਿਆ ਯਾਰ, ਬਾਬਾ ਇਹੋ ਜਿਹਾ ਬੰਦਾ ਹੈ ਨਹੀਂ। ਮੈਂ ਉੱਤੇ ਫੇਰ ਪੁੱਛਿਆ ਜੀ, ਮੈਂ ਕਿਹਾ ਜੀ ਜਿੱਥੋਂ ਤੁਸੀਂ ਮੈਨੂੰ ਲਿਆਂਦਾ ਜਿਹੜੇ ਹਿਸਾਬ ਨਾਲ, ਮੁੜ ਕੇ ਮੈਨੂੰ ਕਿਸੇ ਅਖੰਡ ਪਾਠ ਤੇ ਬੁਲਾਉਂਗੇ ਉਹ?
ਹਾਂ, ਬਿਲਕੁਲ।
ਮੇਰਾ ਇਹ ਕੰਮ ਆ ਹੁਣ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਕਰਨਾ ਜੀ। ਮੈਂ ਕਿਹਾ ਮੈਨੂੰ ਸੱਦਣਗੇ, 20 ਨੂੰ ਹੋਰ ਕਹਿਣਗੇ ਯਾਰ ਪਤਾ ਨਹੀਂ ਕਿੱਡਾ ਕੁ ਅਪਰਾਧੀ ਆ, ਜਿਹੜੀ ਚਾਰ ਗੱਡੀਆਂ ਪੁਲਿਸ ਲੈ ਕੇ ਗਈ ਹੈ ਇਹਨੂੰ ਉੱਥੋਂ। ਮੈਂ ਕਿਹਾ ਇਹਨੂੰ ਦੱਸ ਤਾਂ ਦਿਓ। ਉਹ ਅਖੀਰੀ ਗੱਲ ਨਿਕਲੀ ਜੀ, ਮਹਿਲ ਕਲਾਂ ਤੋਂ ਕੁਲਵੰਤ ਸਿੰਘ ਪੰਡੋਰੀ ਆ ਜੀ, ਉਹਦੀ ਕੰਧ ਤੇ ਕੋਈ ਖਾਲਿਸਤਾਨ ਜਿੰਦਾਬਾਦ ਲਿਖਿਆ ਜੀ 15 ਦਾ। ਇਹੋ ਜਿਹੀਆਂ ਮਤਲਬ ਹੁਣ ਵੀ
ਇਹ ਆ ਪਿਛਲੇ ਦਿਨਾਂ ਦੀ ਖਬਰ ਹੀ ਹੈ, ਚੱਲੀ ਵੀ ਸੀ ਵੀ ਬਰਨਾਲੇ ਦੇ ਉਹ ਜਿਹੜਾ ਹੈਗਾ ਤਿੰਨ ਜਾਣੇ ਗ੍ਰਿਫਤਾਰ ਕੀਤੇ, ਤਿੰਨਾਂ ਦਾ ਜ਼ਿਕਰ ਕੀਤਾ। ਹੋਰ ਵੀ ਤੁਹਾਡੇ ਨਾਲ ਕਿਸੇ ਨੂੰ ਫੜਿਆ ਸੀ?
ਬਰਨਾਲੇ ਦੇ ਵਿੱਚ ਮਤਲਬ ਕਾਫੀ ਮੁੰਡੇ ਫੜੇ ਸੀ।
ਦੇਖੋ, ਹੁਣ ਤੁਸੀਂ ਇਹ ਗੱਲ ਸੋਚੋ, ਅਸੀਂ ਇਹ ਗੱਲ ਕਹਿੰਦੇ ਆ ਵੀ ਜਦੋਂ ਕੋਈ ਕੌਮ ਦੇ ਨਾਲ ਗੱਦਾਰੀ ਕਰਦਾ ਜਾਂ ਸਾਡੀ ਗੁਰਬਾਣੀ ਦੇ ਪ੍ਰਤੀ ਉਲਟ ਬੋਲਦਾ ਤੇ ਪੁਲਿਸ ਪ੍ਰਸ਼ਾਸਨ ਉਹਨੂੰ ਕੋਈ ਸਜ਼ਾ ਨਹੀਂ ਦਿੰਦੀ ਤੇ ਉਹਦਾ ਸੋਧਾ ਲਾਉਣਾ ਪੈਂਦਾ। ਜੋ ਇਹਨਾਂ ਨੇ ਕੀਤਾ ਸੀ, ਉਹ ਇਹਨਾਂ ਨੇ ਸ਼ਰੇਆਮ ਐਕਸੈਪਟ ਕੀਤਾ ਤੇ ਭੱਜੇ ਨਹੀਂ, ਪੁਲਿਸ ਨੂੰ ਕਿਹਾ, ਪਰ ਉਹ ਮਾਮਲਾ ਨਿਬੜ ਗਿਆ, ਉਸ ਚੋਂ ਬਰੀ ਵੀ ਹੋ ਗਏ। ਤੇ 15 ਅਗਸਤ ਆਉਂਦੀ ਆ, 11 ਅਗਸਤ ਨੂੰ ਤੁਸੀਂ ਉੱਥੇ ਸੀ ਨਾ ਬਾਬਾ ਜੀ?
ਮੈਂ ਮਤਲਬ 15 ਨੂੰ ਹੀ ਸ਼ਾਮ ਨੂੰ।
ਪੁਲਿਸ ਕਿੱਦੇ ਜਾਂਦੀ ਆ? 15 ਅਗਸਤ ਨੂੰ ਉੱਥੇ ਪਹੁੰਚਦੀ ਆ। ਤੁਸੀਂ ਦੇਖੋ, 3 ਅਗਸਤ ਨੂੰ ਉੱਥੇ, ਅੱਜ ਭਾਈ ਗੁਰਸੇਵਕ ਸਿੰਘ ਧੂਰਕੋਟ ਸਹਿਜ ਪਾਠ ਕਰਦੇ ਨੇ, ਅਖੰਡ ਪਾਠ ਕਰਦੇ ਨੇ, ਚੜ੍ਹਦੀ ਕਲਾ ਵਾਲੇ ਸਿੰਘ ਨੇ, ਕਿਸੇ ਦੇ ਕੋਈ ਹੱਥ ਅੱਡ ਕੇ ਮੰਗਦੇ ਨਹੀਂ, ਆਪਦੀ ਕਿਰਤ ਕਰਦੇ ਨੇ, ਠੀਕ ਆ। ਪਰ ਅੱਜ ਵੀ ਇਹਨਾਂ ਦੇ ਉਸ ਕੰਮ ਦੇ ਵਿੱਚ ਵਿਘਨ ਪਾਇਆ ਜਾ ਰਿਹਾ। ਆਖੇ ਕੁਲਵੰਤ ਸਿੰਘ ਪੰਡੌਰੀ MLA ਨੇ ਮਹਿਲ ਕਲਾਂ ਤੋਂ, ਉਹਨਾਂ ਦੇ ਅਖੇ ਕੰਧ ਤੇ ਕੋਈ ਖਾਲਿਸਤਾਨ ਲਿਖ ਗਿਆ ਤੇ ਬਾਬਾ ਜੀ ਹੈਗੇ ਨੇ ਨੰਗਲ ਡੈਮ ਤੇ ਉੱਥੋਂ ਜਾ ਕੇ ਇਸ ਤਰੀਕੇ ਨਾਲ ਚੱਕ ਕੇ ਲਿਆਉਣਾ, ਇਹ ਸਰਾਸਰ ਗਲਤ ਆ।
ਹਾਂਜੀ।
ਕੋਈ FIR ਨਹੀਂ, ਕੋਈ ਪਰਚਾ ਨਹੀਂ, ਕੋਈ ਇਤਲਾਹ ਨਹੀਂ, ਕੋਈ ਨੋਟਿਸ ਨਹੀਂ ਭੇਜਿਆ ਗਿਆ ਇਹਨਾਂ ਨੂੰ। ਫਿਰ ਤੁਹਾਨੂੰ ਸੀਆਈਏ ਸਟਾਫ ਦੇ ਵਿੱਚੋਂ ਬਸ ਇੰਨੀ ਗੱਲ ਕਹਿ ਕੇ ਛੱਡਤਾ?
ਹਾਂ, ਭੇਜਤਾ ਜੀ ਘਰੇ।
ਵੀ ਘਰੇ ਚਲੇ ਜਾਓ।
ਹਾਂਜੀ।
ਉੱਥੋਂ ਵੀ ਘਰੇ ਤੁਹਾਨੂੰ ਛੱਡ ਕੇ ਉੱਥੋਂ ਇਕੱਲੇ ਤੋਰਤਾ?
ਨਾ, ਇੱਕ ਥਾਣੇਦਾਰ ਦੀ ਲਾਈ ਡਿਊਟੀ ਜੀ।
ਵੀ ਘਰੇ ਛੱਡ ਆਓ।
ਹਾਂ, ਵੀ ਛੱਡ ਆਓ ਉਹਨੂੰ।
ਫਿਰ ਤੁਸੀਂ ਇਸ ਗੱਲ ਦਾ ਕੋਈ ਸ਼ਿਕਵਾ ਕੁਛ ਨਹੀਂ ਕੀਤਾ?
ਪੁਲਿਸ ਤੇ ਸ਼ਿਕਵਾ ਕਰਕੇ ਕੀ ਕਰਾਂਗੇ ਜੀ?
ਸੋਚੋ ਕਿੱਡੇ ਵੱਡੇ ਪੁਆਇੰਟ ਨੇ ਇਹ। ਇਹ ਪੁਲਿਸ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਹਰੇਕ ਗੱਲ 'ਚ ਇਨਵੋਲਵ ਨਹੀਂ ਕੀਤਾ ਜਾਂਦਾ। ਜਿੱਥੇ ਉਹਨਾਂ ਨੇ ਕੀਤਾ ਉਹ ਐਕਸੈਪਟ ਕੀਤਾ, ਸਜ਼ਾ ਭੁਗਤੀ, ਪਰ ਹੁਣ ਇਹ ਕਿਰਤ ਕਰਦੇ ਨੇ, ਆਪਦੀ ਪਾਠ ਕਰਦੇ ਨੇ। ਪਰ ਹੁਣ ਵੀ ਇਹ ਗੱਲ ਆ ਵੀ ਜੇ ਇਹਨਾਂ ਦੇ ਹਲਕੇ 'ਚ ਕੋਈ ਵੀ ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਘਟਨਾ ਵਾਪਰ ਜੇ, ਕੋਈ ਗੱਲਬਾਤ ਹੋ ਜੇ, ਤੇ ਇਹ ਹਰ ਹਾਲਤ ਬਿਨਾਂ ਗੁਨਾਹ ਕੀਤਿਆਂ, ਬਿਨਾਂ ਕੋਈ ਗਲਤੀ ਕੀਤੇ, ਇਹਨਾਂ ਨੂੰ ਪਤਾ ਵੀ ਨਹੀਂ, ਰੱਬ ਚੇਤੇ ਵੀ ਨਹੀਂ, ਤੇ ਇਹ ਇਨਵੋਲਵ ਹਰ ਵਾਰ ਹੁੰਦੇ ਨੇ। ਅਜਿਹਾ ਕਿਉਂ ਹੁੰਦਾ ਕਿ ਸਾਡੀ ਸ਼੍ਰੋਮਣੀ ਕਮੇਟੀ ਜਾਂ ਕੋਈ ਧਾਰਮਿਕ ਜਥੇਬੰਦੀਆਂ ਕੋਈ ਇਸ ਗੱਲ ਤੇ ਪੱਕਾ ਪੱਖ ਜਾਂ ਕੋਈ ਪੱਕੀ ਰਾਏ ਜਾਂ ਕਿਸੇ ਵਕੀਲ ਨੂੰ ਮਿਲ ਕੇ ਕੋਈ ਪੱਕਾ ਹੱਲ ਨਹੀਂ ਕਰ ਸਕਦੇ ਵੀ ਜਿਹੜੇ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਚੜ੍ਹਦੀ ਕਲਾ 'ਚ, ਉਹਨਾਂ ਨੂੰ ਬਿਨਾਂ ਗੱਲ ਤੋਂ ਹਰਾਸ ਕਰਨਾ, ਬਿਨਾਂ ਗੱਲ ਤੋਂ ਧੱਕਾ ਕਰਨਾ, ਇਹ ਕਿੱਥੋਂ ਦੀ ਗੱਲਬਾਤ ਆ?
ਮੇਰੇ ਨਾਲ ਇੱਕ ਹੋਰ ਘਟਨਾ ਵਾਪਰੀ ਮੇਰੇ ਨਾਲ ਪਿੱਛੇ, ਜਦੋਂ ਤੁਹਾਡੇ ਧਿਆਨ 'ਚ ਮੌੜ ਮੰਡੀ ਬੰਬ
ਹਾਂ, ਹੋਇਆ ਸੀ ਜੀ।
ਬਠਿੰਡੇ ਦੀ ਪੁਲਿਸ ਆਉਂਦੀ ਆ ਜੀ। ਆ ਜਾਂਦੇ ਆ ਜੀ, ਮੇਰੇ ਬਾਰੇ ਪੁੱਛਦੇ ਆ ਵੀ ਕਿੱਥੇ ਆ ਜੀ। ਮੈਨੂੰ ਘਰੋਂ ਫੋਨ ਲਾਉਂਦੇ ਆ, ਮੈਂ ਸੱਚੇ ਸੀ ਆਪਾਂ ਉਦੋਂ ਹੀ ਆ ਗਏ ਜੀ ਘਰੇ। ਤੇ ਮੈਂ ਘਰੇ ਆਇਆ, ਮੈਂ ਕਿਹਾ ਜੀ ਦੱਸੋ। ਕਹਿੰਦੇ ਵੀ ਨਾਲ ਲਿਜਾਣਾ ਪੈਣਾ। ਮੈਂ ਕਿਹਾ ਜੀ ਕੋਈ ਕਾਰਨ? ਕਹਿੰਦੇ ਕਾਰਨ ਉੱਥੇ ਦੱਸਾਂਗੇ ਜਾ ਕੇ। ਤੇ ਚਲੋ ਮੈਂ ਕਿਹਾ ਜੀ ਸਾਡੇ ਰੂੜੇ ਕੀ ਥਾਣੇ 'ਚ ਤੁਸੀਂ ਚੱਲੋ ਪਹਿਲਾਂ। ਉਹ ਡਾਕਟਰ ਜਸਵੀਰ ਸਿੰਘ ਸੀ SHO ਸਾਡੇ ਜੀ ਉਦੋਂ। ਉਹਨਾਂ ਕੋਲੇ ਮੈਨੂੰ ਲੈ ਕੇ ਗਏ, ਕਹਿੰਦੇ ਜੀ ਇਹਨਾਂ ਨੂੰ ਲੈ ਕੇ ਚੱਲੇ ਆ, ਮਤਲਬ ਜੋ ਹਾਜ਼ਰੀ ਕਹਿ ਲਓ ਪਵਾ ਲਈ ਉੱਥੇ ਜਾਂ ਕੁਛ ਕਹਿ ਲਓ, ਉਹਨਾਂ ਨੇ ਆਪਦੇ ਤੌਰ ਤੇ ਹੀ ਹਨਾ ਮੇਰੀ। ਤੇ ਉਹਨਾਂ ਨੇ ਵੀ ਕਿਹਾ ਜੀ, ਡਾਕਟਰ ਸਾਹਿਬ ਨੇ ਜਿਹੜੇ SHO ਸੀ ਮੌਕੇ ਤੇ ਉਦੋਂ, ਕਹਿੰਦਾ ਯਾਰ ਵਧੀਆ ਬਾਬਾ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ। ਤਾਂ ਮੈਨੂੰ ਬਠਿੰਡੇ ਲੈ ਗਏ ਜੀ। SP, DSP, SSP ਐਂ ਬਹਿ ਗਏ ਜੀ ਆਸੇ ਪਾਸੇ। ਮੌੜ ਮੰਡੀ ਬੰਬ ਧਮਾਕੇ ਬਾਰੇ ਉੱਧਰ ਸਾਡੀਆਂ ਤਾਰਾਂ ਜੁੜੀ ਜਾਣ ਜੀ।
ਨਾ ਕੋਈ ਗੱਲ, ਨਾ ਕੋਈ ਬਾਤ।
ਨਾ ਕੋਈ ਗੱਲ, ਨਾ ਕੋਈ ਬਾਤ। ਉਹਦੇ ਬਾਰੇ ਬਾਰ-ਬਾਰ, ਉਹਦੇ ਕਿੱਥੇ ਸੀ ਤੂੰ, ਉਹਦੇ ਕਿੱਥੇ ਸੀ, ਉਹਦੇ ਇਹੋ ਜਿਹੇ ਹਾਲਾਤ ਮਤਲਬ ਜਿਹੜੇ।
ਕਿੰਨੇ ਟਾਈਮ ਰੱਖਿਆ ਫਿਰ ਉੱਥੇ ਤੁਹਾਨੂੰ?
ਸ਼ਾਮ ਨੂੰ ਛੱਡਤਾ ਜੀ, ਜਦੋਂ ਕੋਈ ਨਾ ਨਿਕਲਿਆ ਪੁੱਛਦਾ।
ਤੁਸੀਂ ਇਹ ਦੇਖੋ, ਇੱਕ ਇਹਨਾਂ ਦਾ ਪਰਿਵਾਰ ਵੀ ਹੈ, ਇਹਨਾਂ ਦੀ ਜਿਹੜੀ ਸਿੰਘਣੀ ਆ ਬਾਬਾ ਜੀ ਦੇ ਘਰੋਂ, ਉਹ ਵੀ ਬਿਮਾਰ ਰਹਿੰਦੇ ਆ, ਧੜਕਣ ਦੀ ਮਰੀਜ਼ ਆ, ਇੱਕ ਬੇਟਾ। ਇਹਨਾਂ ਦੇ ਪਰਿਵਾਰ ਤੇ ਬੱਚਿਆਂ ਤੇ ਕੀ ਇਫੈਕਟ ਪਾਉਂਦੀ ਹੈ ਪੁਲਿਸ? ਕਿਸੇ ਦੇ ਘਰੇ ਆਉਣ ਤੋਂ, ਜਾਣ ਤੋਂ ਪਹਿਲਾਂ ਇੱਕ ਨੋਟਿਸ ਭੇਜਣਾ ਹੁੰਦਾ, ਨਹੀਂ ਭੇਜਦੀ ਪੁਲਿਸ। ਇਹ ਪੁਲਿਸ ਦਾ ਧੱਕਾ। ਇਹਦੇ ਤੇ ਕੋਈ ਵੀ ਤੁਸੀਂ ਕਿਸੇ ਜਥੇਬੰਦੀ ਨੂੰ, ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਕੋਈ ਪ੍ਰਧਾਨ ਨੂੰ, SGPC ਨੂੰ ਕਦੇ ਇਨਫੋਰਮ ਕੀਤਾ ਗੁਰਸੇਵਕ ਜੀ?
ਇਹਦੇ 'ਚ ਐਂ ਹੈ ਜੀ ਗੱਲ, ਅੱਗੇ ਜਥੇਦਾਰ ਬਿਆਨ ਇੱਕ ਦੇ ਦਿੰਦਾ ਅਕਾਲ ਤਖਤ ਸਾਹਿਬ ਦਾ, ਦਿੱਲੀ ਤੱਕ ਖੜਕ ਜਾਂਦਾ ਸੀ, ਸਰਕਾਰਾਂ ਖੜਕਦੀਆਂ ਸੀ, ਡਰਦੀਆਂ ਸੀ। ਤੇ ਹੁਣ ਸਾਡੇ ਜਥੇਦਾਰ ਹੁਣ ਬਿਆਨ ਦੇਈ ਜਾਂਦੇ ਰਹਿੰਦੇ ਆ, ਕੋਈ ਹੈਗਾ ਕੋਈ ਉਹਦਾ ਕੋਈ ਸਿਸਟਮ ਹੈਗਾ ਕੋਈ? ਕੋਈ ਬਿਆਨ ਦੀ ਕਿੰਨੀ ਕੁ ਮਾਇਨੇ ਆ? ਮਤਲਬ ਹਾਲਾਤ ਤਾਂ ਸਾਡੇ ਕਿੱਦਾਂ ਦੇ ਹੋਏ ਪਏ ਆ, ਰੋਈਏ ਕਿਹਦੇ ਕੋਲੇ ਦੁੱਖੜੇ ਜਾ ਕੇ, ਅੰਦਰੋਂ ਮਨ ਦੁਖੀ ਹੁੰਦਾ ਹਨਾ।
ਪੰਥ ਨੂੰ ਕੀ ਕਹਿਣਾ ਚਾਹੁੰਦੇ ਹੋ, ਕੌਮ ਨੂੰ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਜਾਂਦੇ ਦੱਸੋ।
ਪੰਥ ਨੂੰ ਕਰਕੇ ਇਹ ਬੇਨਤੀ ਹੈ ਜੇ ਕਰ ਸਕਦੇ ਆ ਜੀ, ਪਹਿਲੀ ਗੱਲ ਤਾਂ ਕੋਈ ਆਪਣਾ ਆਪਦਾ ਸਕੂਲ ਹੋਵੇ ਜਿਹਦੇ ਵਿੱਚ ਸਾਡੇ ਕੋਈ ਜਿਹੜੇ ਕੁਰਬਾਨੀ ਕਰਦੇ ਉਹਨਾਂ ਦੇ ਬੱਚੇ ਪੜ੍ਹ ਸਕਣ। ਅਸੀਂ ਆਪਦੇ ਬੱਚਿਆਂ ਨੂੰ ਚੰਗੇ ਸਕੂਲ 'ਚ ਨਹੀਂ ਪੜ੍ਹਾ ਸਕਦੇ, ਇਹ ਹਾਲਾਤ ਨੇ ਸਾਡੇ। ਫੀਸਾਂ ਨੇ ਮਹਿੰਗੇ ਆ ਕੰਮਾਂ, ਠੀਕ ਹੈ ਨਾ, ਵੀ ਕੋਈ ਇੱਦਾਂ ਦਾ ਸਕੂਲ ਹੋਵੇ, ਕੋਈ ਡਾਕਟਰੀ ਇਲਾਜ ਹੋਵੇ ਜਿਹੜੇ ਕੋਈ ਕੁਰਬਾਨੀਆਂ ਨਾਲ ਦਾ ਹੋ ਸਕੇ ਜੀ। ਬਸ ਇਹ ਬੇਨਤੀ ਜ਼ਰੂਰ ਕਰਦੇ ਆ ਜੀ ਹਨਾ ਵੀ ਯਾਰ ਸਾਥ ਦਿਆ ਕਰੋ, ਨਾਲ ਖੜਿਆ ਕਰੋ। ਇਹ ਨਹੀਂ ਹੁੰਦਾ ਵੀ ਆਪਾਂ ਉਦੋਂ ਬੱਲੇ ਬੱਲੇ ਕਰਤੀ ਮਹੀਨਾ 2 ਮਹੀਨੇ ਬੰਦੇ, ਉਦੋਂ ਬਾਅਦ 'ਚ ਵੀ ਦੇਖੋ ਵੀ ਕਿਹੋ ਜਿਹੇ ਹਾਲਾਤ ਚ ਕੀ ਰਹਿ ਰਿਹਾ ਹਨਾ। ਜ਼ਿੰਦਗੀ 'ਚ ਵਾਪਰਦੀਆਂ ਨੇ ਘਟਨਾ, ਮੇਰੇ ਨਾਲ ਵੀ ਇੱਕ ਦੋ ਵਾਪਰੀਆਂ ਨੇ।
ਇਹ ਗੱਲ ਮੰਨਦੇ ਹੋ ਗੁਰਸੇਵਕ ਸਿੰਘ ਜੀ? ਚਲੋ ਜਾਂ 84 ਦੌਰ ਦੀ ਗੱਲ ਕਰ ਲਈਏ ਜਾਂ ਅੱਜ ਵੀ ਕੌਮ ਦੇ ਪ੍ਰਤੀ ਹਮਦਰਦੀ ਰੱਖਣ ਵਾਲੇ ਬਹੁਤ ਸਿੰਘ ਬੈਠੇ ਨੇ ਜਾਂ ਸੰਗਤ ਦੇ ਵਿੱਚੋਂ ਯੋਧੇ ਪੈਦਾ ਹੁੰਦੇ ਨੇ, ਵੀ ਸੱਚਮੁੱਚ ਜਦੋਂ ਕੋਈ ਕੰਮ ਹੋ ਜਾਂਦਾ ਜਾਂ ਕੋਈ ਸਿੰਘ ਕੁਰਬਾਨੀ ਕਰ ਦਿੰਦਾ, ਪਿੱਛੋਂ ਦਾ ਪਰਿਵਾਰ ਰੁਲ ਜਾਂਦਾ।
ਇਹ ਗੱਲ ਸੱਚ ਹੈ ਜੀ, ਹਾਲਾਤ ਪਰਿਵਾਰ।
ਪਰ ਜਿਹੜੇ ਉਹ ਸਿੰਘ ਦੀ ਕੁਰਬਾਨੀ ਤੇ ਕੋਈ ਡਾਲਰ ਇਕੱਠੇ ਹੁੰਦੇ ਆ, ਕੋਈ ਚੜ੍ਹਾਵਾ ਇਕੱਠਾ ਹੁੰਦਾ ਜਾਂ ਸੰਗਤ ਮੋਹ ਪਿਆਰ ਇੰਨਾ ਕਰਦੀ ਆ, ਉਹਦੇ ਬਦਲੇ ਸਿੰਘ ਨੂੰ ਕੁਛ ਨਹੀਂ ਮਿਲਦਾ ਉਹਨਾਂ ਚੋਂ।
ਇਹਦੇ 'ਚ ਇਹ ਹੈ ਜੀ ਗੱਲ, ਸਾਡੇ ਨਾਂ ਤੇ ਹੀ ਪੈਸਾ ਬਹੁਤ ਇਕੱਠਾ ਹੋਇਆ ਉਦੋਂ। ਸਾਡੇ ਨਾਂ ਤੇ ਬਹੁਤ ਪੈਸਾ ਇਕੱਠਾ ਹੋਇਆ ਵੀ ਸਾਡੇ ਜਥੇ ਦੇ ਸਿੰਘ ਆ ਸਾਡੇ ਆ। ਅਸੀਂ ਬਾਹਰਲਿਆਂ ਨੂੰ ਵੀ ਸੋਚਣਾ ਚਾਹੀਦਾ ਜੀ।
ਤੁਹਾਨੂੰ ਉਹਦੇ 'ਚ ਕੁਛ ਨਹੀਂ ਮਿਲਿਆ?
ਕੋਈ ਪੈਸਾ ਨਹੀਂ ਮੰਗ ਰਹੇ। ਹੁਣ ਕੀ ਆਪਣੇ ਕੀ ਗੱਲ ਚੱਲਦੀ ਹੈ ਨਾ ਸਿੱਖ ਕੌਮ ਦੇ ਵਿੱਚ ਜੀ। ਹੁਣ ਅੱਜ ਮੈਂ ਕਹਿ ਜੀ ਮੇਰੇ ਯਾਰ ਆਰਥਿਕ ਹਾਲਾਤ ਮਾੜੇ ਆ, ਹੈਗੇ ਆ, ਮਾੜੇ ਹੈਗੇ ਆ, ਪਰ ਮੇਰਾ ਕਿਸੇ ਨਾਲ ਰੋਸ ਕੋਈ ਨਹੀਂ। ਜੇ ਮੈਂ ਕਹੂੰਗਾ ਵੀ ਫਿਰ ਤਾਂ ਕੀ ਕਹਿੰਦੇ ਆ, ਤੁਹਾਨੂੰ ਕਿਹੜਾ ਸਰੋਪਾ ਪਾ ਕੇ ਤੋਰਿਆ ਕਿਸੇ ਨੇ, ਤੁਸੀਂ ਨਾ
ਤੁਸੀਂ ਉਹ ਕਰੋ, ਹੁਣ ਪੈਸੇ ਮੰਗਦੇ ਹੋ, ਉਦਾਂ ਤੁਹਾਡੇ ਨਾਂ ਤੇ ਪੈਸੇ ਇਕੱਠੇ ਹੋ ਜਾਣੇ। ਫਿਰ ਇਹ ਵੀ ਤਾਂ ਦੇਖੋ ਨਾ, ਉਦਾਂ ਡਾਲਰ ਇਕੱਠੇ ਹੋ ਜਾਣਾ, ਸਾਰਾ ਕੁਝ ਹੋ ਜਾਣਾ। ਜੇ ਅੱਜ ਇਹ ਸਿੰਘ ਕਹਿਣ ਵੀ ਭਾਈ ਆਰਥਿਕ ਮਾੜਾ ਸਾਡਾ ਪਰਿਵਾਰ ਵਾਲਾ, ਫਿਰ ਕਹਿਣਗੇ ਲਓ ਜੀ ਤਾਂ ਕੁਰਬਾਨੀ ਪੈਸਿਆਂ ਮਾਰਿਆਂ ਨੇ ਦਿੱਤੀ ਸੀ। ਪਰ ਜਿਹੜੇ ਇਹਨਾਂ ਦੇ ਨਾਮ ਤੇ ਅਸੀਂ ਇਕੱਠੇ ਕਰ ਲਏ, ਅਸੀਂ ਅਹੁਦੇ ਲੈ ਲਏ, ਕੁਰਸੀਆਂ ਲੈ ਲਈਆਂ, ਠੀਕ ਆ, ਆਪਦੀਆਂ NGO ਬਣਾ ਬਣਾ ਕੇ ਪੈਸੇ ਇਕੱਠੇ ਕਰ ਲਏ, ਉਹਨਾਂ ਦਾ ਕੌਣ ਆ? ਕਿਉਂਕਿ ਇਹ 84 ਦੇ ਦਿਨ ਵੀ ਚੱਲ ਰਹੇ ਨੇ, ਤੁਸੀਂ ਜਿਹੜੇ ਆਪਾਂ ਦੇਖ ਰਹੇ ਆ, ਪਰ ਇਹਨਾਂ ਦਾ ਫਿਰ ਜ਼ਿੰਮੇਵਾਰ ਕੌਣ ਆ? ਇਹ ਵਾਰਤਾਲਾਪ ਆਪਾਂ ਅੱਗੇ ਵੀ ਹੋਰ ਸਿੰਘਾਂ ਦੇ ਨਾਲ ਵੀ ਕਰਾਂਗੇ। ਆਖਰਕਾਰ ਕੁਰਬਾਨੀਆਂ ਕਰਨ ਵਾਲਿਆਂ ਦੇ ਪਰਿਵਾਰ ਆ ਜਿਹੜੇ, ਉਹ ਰੁਲਦੇ ਕਿਉਂ ਪਏ ਨੇ? ਉਹ ਜਦੋਂ ਕੋਈ ਘਟਨਾ ਹੁੰਦੀ ਹੈ, ਜਦੋਂ ਕੋਈ ਕੁਰਬਾਨੀ ਕਰਦਾ ਹੈ, ਉਦੋਂ ਬਹੁਤ ਵੱਡਾ ਨਾਮ ਹੁੰਦਾ, ਵੱਡੇ ਬੈਨਰ, ਵੱਡੇ ਪੋਸਟਰ, ਟੀਵੀਆਂ, ਸਭ ਤੇ ਕਿਤੇ ਖਬਰਾਂ ਚੱਲਦੀਆਂ। ਪਰ ਜਦੋਂ ਉਹਨਾਂ ਸਿੰਘਾਂ ਨੂੰ ਸਜ਼ਾਵਾਂ ਹੋ ਜਾਂਦੀਆਂ, ਉਹ ਸਿੰਘ ਜੇਲ੍ਹ 'ਚ ਚਲੇ ਜਾਂਦੇ ਨੇ, ਤੇ ਪਿੱਛੇ ਪਰਿਵਾਰ ਦੇ ਬੱਚੇ ਕੀ ਸਹੀ ਤਰੀਕੇ ਨਾਲ ਪੜ੍ਹ ਰਹੇ ਆ? ਕੀ ਉਹ ਪਰਿਵਾਰ ਪਲ ਰਿਹਾ ਹੈ? ਇਹਨਾਂ ਬਾਰੇ ਕੌਣ ਸੋਚੂਗਾ?
ਇਹ ਜ਼ਰੂਰ ਤੁਸੀਂ ਕਮੈਂਟ ਵੀ ਕਰਨੇ ਆ। ਜਿਹੜੀ ਅੱਜ ਤੁਹਾਡੀ ਮੁਲਾਕਾਤ ਆ ਭਾਈ ਗੁਰਸੇਵਕ ਸਿੰਘ ਧੂੜਕੋਟ ਨਾਲ ਕਰਾਈ ਹੈ, ਜਿਨ੍ਹਾਂ ਨੇ ਕਿ ਅੱਜ ਤੋਂ 12-13 ਸਾਲ ਪਹਿਲਾਂ ਜਿਹੜੇ ਸੂਰਜਮੁਨੀ ਪਖੰਡੀ ਸਾਧ ਸੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਸੀ, ਉਹਨਾਂ ਦਾ ਸੋਧਾ ਲਾ ਕੇ ਇਨਸਾਫ ਸੀ ਜਿਹੜਾ ਸਿੱਖ ਕੌਮ ਨੂੰ ਦਵਾਇਆ ਸੀ। ਤੇ ਪਰ ਅੱਜ ਸਿੱਖ ਕੌਮ ਇਸ ਭਾਈ ਗੁਰਸੇਵਕ ਸਿੰਘ ਧੂਰਕੋਟ ਕੁਰਬਾਨੀ ਕਰਨ ਵਾਲੇ ਸਿੰਘਾਂ ਦੇ ਬਾਬਤ ਜ਼ਰੂਰ ਸੋਚੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਜਿੰਨੇ ਵੀ ਤਖਤ ਨੇ ਆਪਣੇ, ਉਹਨਾਂ ਦੇ ਜਥੇਦਾਰਾਂ ਨੂੰ ਇਹ ਜ਼ਰੂਰ ਮੈਂ ਬੇਨਤੀ ਕਰਦਾ ਕਿ ਜਦੋਂ ਕੋਈ ਘਟਨਾ ਹੁੰਦੀ ਹੈ ਜਾਂ ਕੋਈ ਦਿਨ ਦਿਹਾੜ ਆਉਂਦਾ ਹੈ ਤੇ ਉਦੋਂ ਇਹਨਾਂ ਸਿੰਘਾਂ ਨੂੰ ਪੁਲਿਸ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕਰਦੀ ਹੈ। ਇਹਦੇ ਤੇ ਵੀ ਗੌਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਸੋ ਭਾਈ ਸਾਹਿਬ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜੁੜੇ ਰਹੋ ਬੀ ਕਨੈਕਟਡ ਦੇ ਨਾਲ, ਮੈਂ ਜਸਕਰਨ ਸਿੰਘ ਮਲੂਕਾ, ਧੰਨਵਾਦ।